ਉਹ ਤਾਂ
ਇੱਧਰ ਆਏ ਸਾਡੇ ਭਾਜੀ ਜਰਮਨ ਤੋਂ ਤੇ ਸਾਨੂੰ ਦਿੱਤਾ ਸਰਪ੍ਰਾਈਜ਼ ਦੱਸਣ ਤੋਂ ਬਿਨਾਂ ਹੀ।
ਜੇ ਤੁਹਾਡਾ ਹੁਣ ਵੀ ਫਾਇਦਾ ਹੋਊ ਤਾਂ ਮੈਂ ਕਰਵਾ
ਨਹੀਂ, ਤੇ ਸਾਰੇ ਅੰਦਰ ਸੀ।
ਨਹੀਂ, ਅੰਦਰ ਸੀ।
ਨਹੀਂ
ਆ ਭਾਈ ਆਇਆ, ਕੂਲਰ ਕਲਰ ਲਾਓ, ਪੱਖਾ ਲਾਇਆ ਜੇ।
ਆ ਆਹੋ, ਸਹੀ ਗੱਲ।
ਮੈਂ ਜ਼ੀਰੋ ਮੈਂ ਦੱਸ
ਅੱਛਾ, ਉੱਥੇ
ਮੈਂ ਅੱਗੇ ਵੇਖਣ ਦੀ ਕਿ ਵਿਕਰਮ ਹੈ ਭਾਜੀ, ਮੈਂ ਕਿਹਾ ਵਿਕਰਮ ਦਾ ਬਰਥਡੇ ਮਨਾਉਂਦੇ ਤੇ ਭਾਜੀ ਨਹੀਂ ਉੱਥੇ ਹੈਗੇ, ਪਤਾ ਨਹੀਂ ਕਿੱਥੇ ਚਲ ਗਏ ਆ, ਇਹਨਾਂ ਪਤਾ ਹੀ ਨਹੀਂ ਆ ਇੰਡੀਆ ਆਏ ਹੋਏ ਆ।
ਜ਼ੀਰੋ ਮੈਂ ਦੱਸਦਾ। ਹੈਲੋ, ਹਾਂਜੀ ਸਾਹਿਬ, ਮੈਂ ਕਿਹਾ ਇੱਕ ਗੱਲ ਦੱਸਿਓ ਉਹ ਨੋਵਾ ਨੋਵਾ ਨੋਵਾ
ਹੋਰ ਕਿੱਦਾਂ ਭਾਜੀ, ਠੀਕ ਠਾਕ?
ਬਸ ਬਿਲਕੁਲ ਵਧੀਆ, ਠੀਕ ਠਾਕ।
ਭਾਜੀ ਸਮਾਨ ਵੀ ਆਪਣਾ ਹੀ ਸਾਰਾ ਲੈ ਕੇ ਆਏ, ਇਹਨਾਂ ਨੂੰ ਪਤਾ ਕਿ ਮੈਂ ਸਰਪ੍ਰਾਈਜ਼ ਦੇਣਾ ਤੇ ਇਹਨਾਂ ਨੂੰ ਇਹਨਾਂ ਨੇ ਖਾਣ ਵਾਸਤੇ ਫਿਰ ਆਪਾਂ ਠੰਡਾ ਤੱਕ ਨਹੀਂ ਲਿਆਂਦਾ।
ਉਹ ਭਾਈ ਪੈਸੇ ਕਿੱਥੇ ਕਰਨੇ?
ਆ ਭਾਜੀ ਠੰਡਾ ਆਪਣੇ ਲੈ ਕੇ ਆਏ, ਠੰਡਾ ਹੋਰ ਕੋਈ ਲੈ ਕੇ ਆਏ ਜੋ ਤੁਸੀਂ।
ਉਹ ਲੈ, ਇਹਨਾਂ ਨੇ ਲਿਆਂਦਾ ਹੀ ਨਹੀਂ
ਇਹ ਆਪਣੇ ਵਾਸਤੇ ਲੈ ਕੇ ਆਏ ਠੰਡਾ।
ਉਹ ਮੈਂ ਫੜਾਤਾ ਵਾ ਸਾਰਾ ਸਮਾਨ।
ਇਹਨਾਂ ਨੇ ਲਿਆਂਦਾ ਪੱਤਾ ਪੁੱਤਾ ਜਿਹਾ।
ਉਹ ਪਤਾ ਨਹੀਂ ਜਿਹੜਾ ਤੁਸੀਂ ਉਹ।
ਭਾਈ ਨੂੰ ਪਤਾ ਵਾ ਕਿ ਮੈਂ ਏਦਾਂ ਜਾਣਾ ਤੇ ਠੰਡਾ ਹੁਣ ਆਪਣੇ ਲੈ ਜਾਈਏ।
ਆਹੋ, ਇਹਨਾਂ ਨੇ ਬੱਤਾ ਲਿਆਂਦਾ ਹੀ ਕੋਈ ਨਹੀਂ।
ਇੱਧਰ ਆਨੰਦ ਵਿਖਾਉਂਦੀ ਆਪਣਾ ਟੈਂਟ ਹਾਊਸ।
ਚੇਂਜ ਕੀਤਾ ਸਾਰਾ ਹੈ।
ਇਹ ਭਾਜੀ ਤੁਹਾਡੇ ਵਾਸਤੇ ਘਰ ਬਣਾਇਆ, ਜਿਹੜੇ ਯੂਰਪ ਤੋਂ ਬੰਦੇ ਆਉਂਦੇ ਨੇ ਉਹਨਾਂ ਵਾਸਤੇ ਬਣਾਇਆ ਏ।
ਹਾਂ, ਠੀਕ ਠੀਕ ਹੈ, ਠੀਕ ਹੈ।
ਪਹਿਲਾਂ ਉਦਣ ਗੁਰਵਿੰਦਰ ਭਾਜੀ ਆਏ ਸੀਗੇ ਰਟੋਲ ਰਟੋਲਾਂ ਵਾਲੇ, ਉਹਨਾਂ ਨੂੰ ਹੀ ਕਿਹਾ ਤੁਹਾਡੇ ਵਾਸਤੇ ਬਣਾਇਆ ਹੁਣ।
ਆਹੋ ਆਹੋ, ਹੁਣ ਭਾਜੀ ਆਏ ਜਾ। ਓ ਮਾਈ ਗॉਡ,
ਸਤਿ ਸ੍ਰੀ ਅਕਾਲ ਜੀ ਭਾਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਹਾਂ, ਬਿਲਕੁਲ ਵਧੀਆ, ਠੀਕ ਠਾਕ।
ਕਾਇਮ ਭਾਈ? ਸਤਿ ਸ੍ਰੀ ਅਕਾਲ ਜੀ।
ਟਾਈਮ ਟਾਈਮ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹੋਰ ਬਿਲਕੁਲ ਵਧੀਆ, ਚੜ੍ਹਦੀ ਕਲਾ।
ਇਹ ਸਰਪ੍ਰਾਈਜ਼ ਦਿੰਦੇ।
ਕਾਇਮ ਭਾਜੀ ਵੇਲਾ ਜਵਾਨ ਲੱਗਣ ਡਿਆ ਤਾਂ ਅਸੀਂ ਲਾਗੇ ਬੁੱਢੇ ਜਿਹੇ ਜਾਪਣ ਲੱਗ ਪਏ।
ਕਾਇਮ ਹੈ ਨਾ, ਬਿਲਕੁਲ ਵਧੀਆ।
ਭਾਈ ਭਾਈ ਆ ਜਾਓ ਇੱਥੇ ਬਹਿ ਜਾਓ।
ਆ ਜਾਓ ਇੱਧਰ, ਆ ਜਾਓ ਇੱਧਰ।
ਮਿਲਿਆ ਮਾਸੜ ਨੂੰ?
ਮੈਂ ਚੀਕਾਂ ਮਾਰਨ ਦੀ ਅੰਦਰ।
ਕਿਉਂ ਡਰਦੀ?
ਨਾ ਕਹਿੰਦੀ, ਮੈਂ ਕਿਹਾ ਬਾਹਰ ਚ ਪਤਾ ਨੀ ਕੀ ਹੋ ਗਿਆ ਵਾ।
ਅੱਛਾ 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 ਅੱਛਾ।
ਤੇ
ਹੋਰ ਸੁਣਾਓ, ਠੀਕ ਠਾਕ?
ਆ ਵੀਰ ਨੇ ਵੀ ਨੀ
ਬਿਲਕੁਲ ਵਧੀਆ।
ਸਿਹਤਾਂ ਕਾਇਮ?
ਦੱਸਿਆ ਸਾਨੂੰ।
ਚੜ੍ਹਦੀ ਕਲਾ।
ਮੈਨੂੰ ਆਪ ਸਰਪ੍ਰਾਈਜ਼ ਦਿੱਤਾ, ਕਹਿੰਦੇ ਬਾਹਰ ਆਇਓ।
ਕਦੋਂ ਕਦੋਂ ਆਏ ਜੀ?
ਅੱਜ ਹੀ ਸਵੇਰੇ।
ਅੱਜ ਹੀ ਆਏ ਜੇ?
ਹਾਂ,
ਨਹੀਂ ਫੋਨ ਹੀ ਕਰ ਦੇਣਾ, ਅਸੀਂ ਏਅਰਪੋਰਟ ਤੇ ਪਹੁੰਚਦੇ। ਓਏ ਕੀ ਕਰਦਾ?
ਭਾਜੀ ਮੈਨੂੰ ਅਹ, ਆਇਆ ਫੋਨ ਵੀ ਬਾਹਰ ਆਇਓ ਇੱਕ ਮਿੰਟ। ਮੈਂ ਬਾਹਰ ਆਇਆ ਤਾਂ ਭਾਜੀ ਗਾੜੀ ਮੈਂ ਚੱਲ।
ਏਅਰਪੋਰਟ ਤੋਂ ਫਿਰ ਰਾਤ ਨੂੰ ਰਸ਼ ਬੜਾ।
ਅੱਧਾ ਏਅਰਪੋਰਟ ਤੇ ਆਪਣਾ ਉੱਥੇ, ਤੁਸੀਂ ਮਾੜਾ ਫੋਨ ਤੇ ਕਰ ਦਿਓ। ਅਰਮਾਨ ਆਇਆ ਨਾ ਜਦੋਂ, ਉਹ ਮੁੰਡਾ ਲੋ- ਲੈ ਕੇ ਆਉਂਦਾ ਟਰਾਲੀ ਤੇ, ਅਰਮਾਨ ਨੂੰ ਕਹਿੰਦਾ ਕਿੱਥੇ ਜਾਣਾ ਜੀ?
ਹਾਂ ਹਾਂ।
ਅਰਮਾਨ ਕਹਿੰਦਾ ਮੈਂ ਜਗਦੇਵ ਕਲਾਂ ਜਾਣਾ।
ਆਇਆ
ਉਹ ਆਂਦਾ ਮੇਰੇ ਪਿੰਡ ਦੇ ਲਾਗੇ ਹੀ ਆ। ਕਹਿੰਦਾ ਤੇਰਾ ਪਿੰਡ ਕਿਹੜਾ? ਕਹਿੰਦਾ ਮੇਰਾ ਪਿੰਡ ਮੱਲੂ ਨੰਗਲ।
ਆਇਆ।
ਆਂਦਾ ਉੱਥੇ ਮੇਰਾ ਮਾਸੜ। ਕਹਿੰਦਾ ਸਾਡੇ ਘਰ ਦੇ ਮਗਰਲੇ ਬੰਨੇ ਹੀ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ, ਵਧੀਆ।
ਸਾਹਿਬ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਠਾਕ ਭਾਈ।
ਇੱਧਰ ਵੇਖੋ ਜੀ, ਸਾਡੇ ਪ੍ਰਾਹੁਣੇ ਆਏ ਬਹੁਤ ਸਾਰੇ। ਇੱਧਰ ਸਾਡੇ ਭਾਜੀ ਆਏ ਆ ਤੇ ਉਹਨਾਂ ਨੇ ਵਿਜ਼ਿਟ ਕੀਤਾ ਸਾਡੀ ਬੁਟੀਕ ਤੇ।
ਹੂੰ,
ਕਿੱਦਾਂ ਦੀ ਲੱਗੀ ਹੈ ਤੁਹਾਨੂੰ ਸਾਡੀ ਬੁਟੀਕ?
ਬਹੁਤ ਵਧੀਆ। ਤੁਹਾਨੂੰ ਮੈਂ ਆਰਡਰ ਦੇਣ ਲੱਗਿਆ ਥੋੜੇ, ਯਾਨੀ ਕਿ ਮੈਂ ਉਹ ਸੋਚਣ ਡਿਆ, ਮੈਂ ਕਿਹਾ ਜੇ ਤੁਹਾਡੀ ਯਾਨੀ ਕਿ ਵੀ ਅਹ, ਦੂਜੀ ਬ੍ਰਾਂਚ ਕਹਿੰਦੇ ਯੂਰਪ ਦੇ ਵਿੱਚ।
ਪਲਕ ਯੂਰਪ ਚ ਖੋਲ ਦਿੱਤੀ ਜਾਵੇ।
ਤੁਸੀਂ ਗੋਰੀਆਂ ਨੂੰ ਸੂਟ ਪਵਾ ਦੇਣੇ ਜਾਣੀ ਕਿ ਜਾ ਕੇ।
ਹਾਂਜੀ ਹਾਂਜੀ ਹਾਂਜੀ, ਮੈਂ ਉਹ ਸੋਚ ਰਿਹਾ ਸੀ ਮੈਂ ਵੀ ਯਾਨੀ ਕਿ ਦੂਜੀ ਬ੍ਰਾਂਚ ਹੁਣ ਯਾਨੀ ਕਿ ਦੇਖਦੇ ਹਾਂ ਕੋਈ ਯੂਰਪ ਦੇ ਵਿੱਚ।
ਜਰਮਨੀ 'ਚ ਖੋਲਣ ਜਾ ਰਿਹਾ।
ਤੇ
ਉਹਦੇ ਬਾਅਦ ਭਾਜੀ ਫਿਰ ਤੁਹਾਨੂੰ ਮੈਨੂੰ ਖੜਨਾ ਪੈਣਾ।
ਹਾਂ, ਤੂੰ ਆਈ ਲਾਸਟ ਟਾਈਮ, ਉਦੋਂ ਗੱਲ ਨਹੀਂ ਕੀਤੀ, ਲੇਕਿਨ ਚਲੋ ਟਾਈਮ ਥੋੜਾ ਹੀ ਉਦੋਂ, ਤੇ ਮੈਂ ਕਿਹਾ ਚਲੋ ਹੁਣ ਛੁੱਟੀ ਛੁੱਟੀ ਕੱਟਣ ਆਏ, ਨੈਕਸਟ ਟਾਈਮ ਫ੍ਰੀ ਹੋ ਗਏ ਯਾਨੀ ਕਿ ਆਇਓ।
ਉਦੋਂ ਤੁਸੀਂ ਆਏ ਦੋ ਦਿਨ ਵਾਸਤੇ ਹੋ।
ਬਿਜ਼ਨਸ ਬਿਜ਼ਨਸ ਡੀਲ ਹੁਣ ਕਹਾਂ ਮੈਂ, ਜਿਹੜਾ ਹੁਣ ਮੇਰਾ ਪਲਾਨ ਹੈ ਬਿਜ਼ਨਸ ਪਲਾਨ ਹੈ।
ਹਾਂ ਬਿਲਕੁਲ, ਉਹ ਫ੍ਰੀ ਹੋ ਕੇ ਜਦੋਂ ਆਓਗੇ ਤੇ ਫਿਰ ਉਦੋਂ ਗੱਲ ਕਰਾਂਗੇ, ਕਿਉਂਕਿ ਉਦੋਂ ਚਲੋ ਮਿਲਣ ਮਿਲਣ ਆਏ ਜਾਂ ਕਿੱਦਾਂ ਤੁਸੀਂ ਆਪਣੇ ਘੁੰਮਣ ਫਿਰਨ ਆਏ ਜਾਂ ਕਿੱਦਾਂ, ਜਦੋਂ ਫ੍ਰੀ ਹੋ ਕੇ ਆਏਂਗੇ ਨਾ ਤੇ ਉਦੋਂ ਫਿਰ ਮਿਲਾਂਗੇ ਆਪਾਂ ਯਾਨੀ
ਹਾਂ,
ਠੀਕ ਆ, ਨਾਲੇ ਉਧਰ ਵੀ ਤੁਸੀਂ ਦੋ ਦਿਨ ਵਾਸਤੇ ਆਏ ਹੋ ਨਾ, ਤੁਹਾਡੇ ਕੋਲ ਵੀ ਟਾਈਮ ਘੱਟ ਹੀ।
ਕਿ ਮਿਲ। ਹਾਂ ਚਲੋ ਟਾਈਮ ਤੇ ਪਤਾ ਕੱਢ ਲੈਂਦਾ, ਲੇਕਿਨ ਉਦੋਂ ਫਿਰ ਮਿਲੇ ਥੋੜਾ, ਉਹ ਫਿਰ ਇੱਕ ਫੈਮਿਲੀ ਤੌਰ ਤੇ ਮਿਲਿਆ ਨਾ ਇੱਕ, ਚਲੋ ਨਾ ਕੋਈ ਨਹੀਂ, ਮਿਲਦੇ ਆ ਕੋਈ ਨਹੀਂ।
ਬਿਜ਼ਨਸ ਡੀਲ ਨਹੀਂ ਨਾ ਹੋਣੀ। ਹਾਂ,
ਤੇ ਬਾਕੀ ਮੈਂ ਕੱਲ ਨੂੰ ਹੁਣ ਯਾਨੀ ਕਿ ਉਧਰ ਥੱਲੇ ਬੰਬੇ ਵਾਲੇ ਉੱਧਰ ਉਹਨਾਂ ਕੋਲ ਮੈਂ ਗੱਲ ਕਰਾਂਗਾ ਨਾ।
ਮੈਂ ਤਾਂ ਬੰਬੇ ਚੱਲਿਆ ਤੇ ਤੂੰ ਰਾਹ 'ਚ ਮੋੜ ਲਿਆ ਮੈਨੂੰ।
ਭਾਜੀ ਹੁਣ ਅਸੀਂ ਤੁਹਾਨੂੰ ਸਲਾਹ ਵੀ ਮਾਰ ਸਕਦੇ ਕਿ ਲੈ ਲਓ ਤੁਸੀਂ
ਨਹੀਂ, ਵਹੁਟੀ ਵਾਸਤੇ ਲੈ
ਅਹ
ਆਪ।
ਜਾਓ ਤੁਸੀਂ, ਕੀ ਕਹਿੰਦੇ ਹੁੰਦੇ ਆ, ਆਪਣੇ ਸਟਾਫ ਆਪਣੇ ਸਟਾਫ ਵਾਸਤੇ ਲੈ ਕੇ ਜਾਓ ਆਪਣੀਆਂ, ਤਾਂ ਕੀ ਕਹਿੰਦੇ ਹੁੰਦੇ ਆ।
ਨਹੀਂ ਸੱਚ, ਹਾਂ ਨਹੀਂ,
ਨਹੀਂ ਨਹੀਂ ਤੁਹਾਨੂੰ ਦੱਸਿਆ ਯਾਨੀ ਕਿ ਸਟਾਫ ਯਾਨੀ ਕਿ ਉੱਥੇ ਉਹ ਜਿਹੜੇ ਦੂਜਾ ਤੁਹਾਡਾ ਉੱਥੇ ਜਾ ਕੇ ਨਾ ਉਹ ਕਰਦੇ ਆ ਤੇ ਉਹਦੇ ਫਿਰ ਦੇਖਾਂਗੇ।
ਗੋਰੀਆਂ ਵਾਸਤੇ ਲੈ ਕੇ ਜਾਓ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਬਲਕ ਆਰਡਰ ਬਣਾਉਣ ਦੀ ਬੈਠੇ ਆ।
ਬਾਕੀ ਜਿੰਨੇ ਵੀ ਤੁਹਾਡੇ ਕੋਲ ਦੂਜੇ ਗਏ ਆ ਕੰਪਨੀ ਦੇ ਜਿਹੜੇ ਜਿਹੜੇ ਤੁਸੀਂ ਭੇਜਿਆ ਸਟੈਂਪ ਲਾ ਕੇ ਜਾਂ ਕਿੱਦਾਂ ਕਹਿੰਦੇ ਆ ਆਪਣਾ ਲੋਗੋ ਪਾ ਕੇ, ਉਹ ਸੋਹਣੀਆਂ ਸਾਰੇ ਜਿੰਨੇ ਸਾਰੇ ਸਾਰਿਆਂ ਨੂੰ ਸੋਹਣੇ ਲੱਗੇ ਉਹ ਜਿੰਨਾ ਇਹਨਾਂ ਨੂੰ ਮੈਂ ਦਿੱਤੇ ਨਾ ਤੇ ਉਹ ਸਾਰਿਆਂ ਨੂੰ ਸੋਹਣੇ ਲੱਗੇ ਆ ਤੇ ਬਹੁਤ ਵਧੀਆ ਤੇ ਯਾਨੀ ਕਿ ਸੋਹਣੇ ਲੱਗੇ।
ਲੋਗੋ ਲੋਗੋ ਵਧੀਆ ਪਸੰਦ ਕੀਤੇ।
ਤਿੰਨ ਚਾਰ, ਚਲੋ ਜ਼ਿਆਦਾ ਨਹੀਂ ਆਪਾਂ ਨਹੀਂ ਕੀਤਾ, ਤਿੰਨਾਂ ਚੌਹਾਂ ਨੂੰ ਦਿੱਤੇ ਆ। ਇੱਕ ਇੰਗਲੈਂਡ ਦਾ ਸੀ ਉਹ ਬੰਦਾ ਨਾ, ਸਕਾਟਲੈਂਡ ਦਾ ਸੌਰੀ, ਤੇ ਦੂਜੇ ਜਿਹੜੇ ਸੀ ਉਹ ਚਲੋ ਯੂਰਪ ਦੇ ਸੀ, ਫਰਾਂਸ ਦਾ ਇੱਕ, ਜਰਮਨ ਦੇ ਦੋ, ਤੇ ਉਹ ਸੋਹਣੇ ਲੱਗੇ ਉਹਨਾਂ ਨੂੰ ਤਿੰਨਾਂ ਚੌਹਾਂ ਨੂੰ।
ਹਾਂਜੀ, ਆਪਾਂ ਹੋਰ ਹੋਰ ਤਿਆਰੀ ਹੈ, ਤੁਹਾਨੂੰ ਹੋਰ ਬਣਾ ਕੇ ਭੇਜਾਂਗੇ,
ਤੇ ਅੱਗੇ ਤੋਂ ਜਾਣੀ ਕਿ ਚਲੋ ਜਿਹੜੀ ਚੀਜ਼ ਉਹ ਡਿਮਾਂਡ ਕਰਦੇ ਉਹ ਕੋਸ਼ਿਸ਼ ਜਾਣੀ ਕਿ ਵਧੀਆ ਰੱਖੋ ਤੇ ਉਹ ਕਰੋ।
ਮਤਲਬ ਹੋਰ ਪਲੱਸ ਕਰਾਂਗੇ ਹੁਣ ਐਤਕੀ, ਕੁਆਲਿਟੀ ਵੀ ਹੋਰ ਵਧੀਆ ਕਰਾਂਗੇ।
ਬਿਲਕੁਲ ਬਿਲਕੁਲ, ਹਾਂ ਹਾਂ। ਤੇ ਕੋਈ ਨਹੀਂ, ਚਲੋ ਬੰਬੇ ਤੋਂ ਵਾਪਸ ਆਉਣਾ ਫਿਰ ਚੱਲਦੇ ਕਰਦੇ ਹਾਂ।
ਜ਼ਰੂਰ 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 ਜ਼ਰੂਰ।
ਘਰੇ ਹੀ ਜੋ।
ਫੋਨ ਕਰਨੀ।
ਨਹੀਂ, ਫੋਨ ਨਹੀਂ ਕਰਨ ਦੀ, ਮੈਂ ਵੇਖਣ ਦੀ ਹਾਂ। ਭਾਜੀ ਕੰਧਾਂ ਥਾਣੀ ਝਾਤੀਆਂ ਮਾਰਨ, ਕੋਈ ਆਇਆ ਵੀ ਕਿ ਨਹੀਂ? ਭਾਜੀ ਹੌਲੀ ਹੌਲੀ ਬੂਹਾ ਖੜਕਾਉਂਦੇ ਤੁਹਾਡਾ, ਮੈਂ ਹੌਲੀ ਹੌਲੀ ਨਹੀਂ ਸੁਣਨਾ ਇੱਥੇ, ਜ਼ੋਰ ਜ਼ੋਰ ਦੀ ਪੰਨੂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਮੇਰੇ YouTube channel ਤੇ Anhadh Gill Vlogs ਤੇ। ਤੇ ਮੈਂ ਚੱਲੀ ਆਪਣੀ
ਅਨਹਦ ਪੁੱਤੂ ਅੱਜ ਬੜਾ ਸੋਹਣਾ ਲੱਗਣ ਡਿਆ ਨੇ। ਆਹ ਕੀ ਲੈ ਕੇ ਆਇਆ?
ਗਿਫਟ।
ਅਨਹਦ ਹੈਪੀ ਬਰਥਡੇ ਅੱਜ ਸਰਗੁਣ ਦਾ, ਤੇ ਅਨਹਦ ਨੇ ਲਿਆ ਉਹਦੇ ਵਾਸਤੇ ਗਿਫਟ। ਤੇ ਬਾਕੀ ਅੱਜ ਵੀਡੀਓ ਸਾਡੀ ਲੇਟ ਹੋ ਗਈ ਆ, ਰਾਤੀ ਅਸੀਂ ਬਹੁਤ ਲੇਟ ਹੋ ਗਏ ਹਾਂ, ਤੇ ਇਹ ਕਰਕੇ ਹੁਣ ਵੀਡੀਓ ਜਿਹੜੀ ਆ ਲੇਟ ਪੋਸਟ ਕਰਾਂਗੇ। ਸੂਟ ਸਿੰਧੀ ਬੂਟੀ ਦੇ ਫੇਰ ਇੱਕ ਵਾਰੀ ਆ ਗਏ ਜੇ ਨਵੇਂ ਨਵੇਂ ਸੋਹਣੇ ਸੋਹਣੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel ਦੇ ਉੱਤੇ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਸਾਡੀ ਛੋਟੀ ਜੀ ਪਰੀ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ।
ਤੇ ਅੱਜ ਆਪਾਂ ਚੱਲੇ ਆਂ ਦੀਪ ਭੈਣ ਹੋਣਾ ਦੇ ਪਿੰਡ, ਜਿੱਥੇ ਅੱਜ ਸਹਿਜ ਪਾਠ ਦਾ ਭੋਗ ਆ ਤੇ ਸਾਰਾ ਪਰਿਵਾਰ ਅੱਜ ਉੱਥੇ ਅਸੀਂ ਇਕੱਠੇ ਹੋ ਰਹੇ ਆ।
ਤੇ ਨਾਲੇ ਛੱਕੂ ਭਾ ਦਾ ਬਰਥਡੇ।
ਹਾਂ, ਕੱਲ ਸਗੂ ਦਾ ਬਰਥਡੇ ਸੀਗਾ ਤੇ ਅੱਜ ਨਾਲ ਬਰਥਡੇ ਵੀ ਸੈਲੀਬ੍ਰੇਟ ਕਰਨਗੇ ਤੇ ਨਾਲੇ ਬਾਬਾ ਜੀ ਦੇ ਕੰਮ।
ਬਰਥਡੇ ਕੱਲ ਹੀ, ਅੱਜ ਸੈਲੀਬ੍ਰੇਟ ਕਰਨਾ। ਆਪਾਂ ਥੋੜੇ ਲੇਟ ਹੋ ਗਏ, ਸਾਡੇ ਗੈਸਟ ਆ ਗਏ ਸੀਗੇ
ਰਾਤ ਤੁਸੀਂ ਪਿਛਲੀ ਵੀਡੀਓ ਸਾਡੀ ਵੇਖ ਲਈ ਹੋਣੀ, ਅਨਹਦ ਦੇ ਮਾਸਟਰ ਜੀ ਆ ਗਏ ਸੀ ਜਰਮਨ ਤੋਂ। ਯਾਰ ਇਹ ਬੜਾ ਇਹਨਾਂ ਦਾ ਇਹਨਾਂ ਸਰਪ੍ਰਾਈਜ਼ ਸਾਨੂੰ ਐ ਕਰਦੇ,
ਉੱਥੇ ਅਹ, ਜਰਮਨ ਚਲ ਗਏ ਯੂਕੇ ਵਾਲੇ, ਜਰਮਨ ਵਾਲੀ ਇੰਡੀਆ ਆ ਗਏ।
ਯੂਕੇ ਵਾਲੇ ਜਰਮਨ ਚਲ ਗਏ, ਜਰਮਨ ਵਾਲੇ ਗਾਂਹ ਆ ਗਏ। ਤੇ ਭਾਜੀ ਨੂੰ ਕੰਮ ਹੀ ਕੋਈ ਥੋੜਾ ਜਿਹਾ ਉਹਨਾਂ ਦਾ ਕੋਈ ਆਪਣਾ, ਤੇ ਉਹ ਇਸ ਕਰਕੇ ਉਹਨਾਂ ਨੂੰ ਛੇਤੀ ਆਉਣਾ ਪਿਆ। ਤੇ ਭਾਜੀ ਉਹਦਾ ਕਹਿਣ ਡੇ ਰਾਤੀ, ਕਹਿੰਦੇ ਉਹਨਾਂ ਦੇ ਛੁੱਟੀਆਂ ਤੱਕ ਮੈਂ ਵਾਪਸ ਪਹੁੰਚ ਜਾਣਾ ਉੱਥੇ।
ਹਾਂ,
ਉਹਨਾਂ ਦੇ ਛੁੱਟੀਆਂ ਕੱਟਣ ਆਏ, ਉਹਨਾਂ ਦੀਆਂ ਦਿਨਾਂ ਦੀ ਛੁੱਟੀਆਂ ਮੈਂ ਉੱਥੇ ਵਾਪਸ ਫਿਰ ਚੱਲ ਜਾਣਾ। ਤੇ ਰਾਤੀ ਸਾਡੇ ਕੋਲ ਆਏ, ਰਾਤੀ ਬੜੀ ਲੇਟ ਤੱਕ ਆਪਾਂ ਬੈਠੇ ਤੇ ਗੱਪਾਂ ਸ਼ੱਪਾਂ ਮਾਰਦੇ ਰਹੇ, ਤੇ ਸਵੇਰੇ ਤਾਂ ਹੀ ਲੇਟ ਹੋ ਗਏ ਹੁਣ ਆਪਾਂ। ਤੇ ਹੁਣ ਅਸੀਂ ਜਾਣ ਡੇ ਆ ਤੇ ਅਸੀਂ ਰਸਤੇ 'ਚੋਂ ਲੈਣਾ ਹੁਣ ਪ੍ਰੀਤ ਭੈਣ ਨੂੰ ਨਾਲ, ਤੇ ਨਾਲ ਟਿੱਡੂ ਟਿੱਡੂ ਨੂੰ ਨਾਲ ਲੈਣਾ, ਟਿੱਡੂ ਨੂੰ ਉਹਨੂੰ ਲੈ ਕੇ ਤੇ ਫਿਰ ਆਪਾਂ ਪਹੁੰਚਦੇ ਹਾਂ ਹੁਣ ਦੀਪ ਹੋਣਾ ਭੈਣ ਹੋਣਾ ਕੋਲ ਮਿਲਦੇ ਆ ਉੱਥੇ ਜਾ ਕੇ ਸਾਰਿਆਂ ਨੂੰ, ਤੇ ਨਾਲੇ ਸਰਗੁਣ ਨੂੰ ਬਰਥਡੇ ਵਿਸ਼ ਕਰਦੇ ਆ ਜੀ।
ਮੁਮਤਾਜ਼ ਨੂੰ ਆ ਵੇਖੋ ਮੈਂ,
ਅਨਹਦ ਨੇ ਛੋਟਾ ਜਿਹਾ ਗਿਫਟ ਲਿਆ ਇੱਕ ਆਪਣੇ ਵਰਗਾ ਪਿਆਰਾ ਜਿਹਾ। ਤੇ ਅਨਹਦ ਸ਼ਬਦ ਸੁਣ ਡਿਆ ਆ ਭਾਈ ਸਰਬਜੀਤ ਸਿੰਘ ਹੁਣਾਂ ਦਾ ਰਾਜਨ ਕੇ ਰਾਜਾ। ਤੇ ਇਸ ਵਾਰੀ ਸਾਡੇ ਸਮਾਗਮ ਦੇ ਉੱਤੇ ਭਾਈ ਸਾਹਿਬ ਹੁਣੀ ਆ ਰਹੇ ਆ, ਤੇ ਸੰਗਤਾਂ ਨੂੰ ਅਪੀਲ ਆ ਜਿਹੜੇ ਮੇਰੇ ਪਿੰਡੋਂ ਜਾਂ ਲਾਗੇ ਨੇੜੇ ਤੇੜੇ ਤੋਂ ਵੇਰੀਆਂ ਵੀਡੀਓ ਵੇਖਣ ਡਏ ਆ, ਉਹਨਾਂ ਦੇ ਚਰਨਾਂ 'ਚ ਇਹ ਬੇਨਤੀ ਆ ਕਿ ਇਸ ਵਾਰੀ ਸਾਡੇ ਕੋਲ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ ਪਹੁੰਚ ਰਹੇ ਆ ਸਮਾਗਮ ਤੇ ਗਿਆਰਾਂ ਸਤੰਬਰ ਨੂੰ, ਟਾਈਮ ਉਹਨਾਂ ਦਾ ਰਾਤ ਦਾ ਦਸ ਵਜੇ ਦਾ। ਤੇ ਸੰਗਤਾਂ ਪੂਰੀ ਕੀ ਕਹਿੰਦੇ ਹੁੰਦੇ ਆ ਉਤਸ਼ਾਹ ਤੇ ਸ਼ਰਧਾ ਨਾਲ ਆਉਂਦੀਆਂ ਆ। ਤੇ ਸੋ ਤੁਸੀਂ ਇਸ ਵਾਰੀ ਭਾਈ ਸਾਹਿਬ ਦੇ ਕੀਰਤਨ ਦਾ ਆਨੰਦ ਮਾਣ ਸਕਦੇ ਜੇ, ਜਿਨ੍ਹਾਂ ਦਾ ਬਹੁਤ ਪਿਆਰਾ ਸ਼ਬਦ ਆ ਰਾਜਨ ਕੇ ਰਾਜਾ, ਜਿਹੜੇ ਕਿ ਬਹੁਤ ਜ਼ਿਆਦਾ ਸੰਗਤਾਂ ਸੁਣ ਚੁੱਕੀਆਂ।
ਮੇਰਾ ਫੇਵਰੇਟ ਸ਼ਬਦ
ਅਨਹਦ ਦਾ ਤੇ ਮੇਰਾ ਫੇਵਰੇਟ ਆ, ਅਸੀਂ ਹੁਣ ਵੀ ਉਹੀ ਸੁਣਦੇ ਆਉਣ ਡਏ ਆ। ਤੇ ਤੁਸੀਂ ਜਰੂਰ ਪਹੁੰਚਿਓ ਗਿਆਰਾਂ ਸਤੰਬਰ ਨੂੰ ਪਿੰਡ ਮੱਲੂ ਨੰਗਲ ਵਿਖੇ ਸਮਾਗਮ ਤੇ। ਇਹ ਟਿੱਡੂ ਸਾਡੇ ਨਾਲ ਰੈਡੀ ਹੋ ਗਿਆ, ਅਸੀਂ ਟਿੱਡੂ ਨੂੰ ਲੈ ਲਿਆ ਨਾਲ। ਹੈ ਇਹ ਗੰਤਾਜ, ਸਤਿ ਸ਼੍ਰੀ ਅਕਾਲ। ਇਹ ਪ੍ਰੀਤ ਭੈਣ ਵੀ ਸਾਡੇ ਨਾਲ ਆ ਗਈ। ਓਏ ਆ ਚਾਚੀ ਕਾਲ,
ਵੀ ਫੜਿਆ।
ਹੈਲੋ
ਭਾਈ ਨੇ ਉੱਥੇ ਆਉਣਾ ਪ੍ਰੀਤ।
ਹਾਂਜੀ।
ਗੰਤਾਜ, ਓ ਮੇਰੇ ਮੁੱਤੂ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹੁਣ ਵਤਨ ਦਾ ਫੋਨ ਆਇਆ, ਉਹਨੂੰ ਰਾਹ ਚ ਲੈ ਲਿਓ।
ਵਤਨ ਨੂੰ ਉਡੀਕਣ ਡੇ ਹੁਣ ਅਸੀਂ ਤੇ ਖਲੋਤੇ, ਵਤਨਾਂ ਦਾ ਮੈਨੂੰ ਲੈ ਜਾਓ ਨਾਲ ਹੀ।
ਪਾਪਾ ਵੇਖੋ, ਸਤਿ ਸ਼੍ਰੀ ਅਕਾਲ ਬੁਲਾਉਣ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਆਹ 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 ਆਜੋ ਆਜੋ, ਐ ਸ਼ਾਬਾਸ਼, ਐ ਸ਼ਾਬਾਸ਼, ਐ ਸ਼ਾਬਾਸ਼।
ਹੈਲੋ ਹੈਲੋ, ਕਿਹੜਾ ਕਰਦੇ ਆ?
ਵਤਨ ਵੀ ਆ ਗਿਆ, ਵਤਨ ਵੀ ਅਗਲੀ ਸੀਟ ਤੇ ਆ ਜਾ ਭਰਾਵਾ ਸਾਡੀ ਤੇ। ਆਂਦਾ ਨਹੀਂ, ਆਂਦਾ ਮੈਂ ਪਿੱਛੇ ਬਹਿਣਾ, ਬੱਚਿਆਂ ਨਾਲ ਖੇਡਦਾ ਹੋਊਂਗਾ।
ਕਹਿੰਦਾ ਮੈਂ ਬੱਚਿਆਂ ਲਾਗੇ ਬਹਿਣਾ।
ਵਤਨ ਤਾਂ ਬਹੁਤਾ ਹੀ ਪਿਆਰ ਕਰਦਾ ਬੱਚਿਆਂ ਨਾਲ। ਵਤਨ ਜੇ ਆ ਬੱਚਾ ਹੈ ਨਾ। ਓਏ ਵਤਨ ਮਾਮਾ ਰਿਸ਼ਤਾ ਆਉਂਦਾ ਤੈਨੂੰ ਇੱਕ।
ਹਾਂਜੀ
ਪਾਪਾ ਕਿੱਦਾਂ ਕਿੱਦਾਂ? ਪਾਪਾ ਜੀ,
ਵਤਨ ਕਿੰਨਾ ਖੁਸ਼ ਹੁੰਦਾ ਹੈ।
ਐ ਓਏ ਇੱਕ ਰਿਸ਼ਤਾ ਆਉਣ ਡਿਆ ਈ,
ਹਾਂਜੀ। ਅੱਛਾ,
ਅੱਛਾ,
ਕਰਾਂ ਗੱਲ?
ਨਹੀਂ ਨਹੀਂ,
ਨਹੀਂ ਨਹੀਂ।
ਹਾਂ ਨਾ, ਤੂੰ ਕੀ ਕਹਿਣਾ?
ਬੰਦਾ ਏਦਾਂ ਏਦਾਂ ਮੈਂ ਖੜਿਆ।
ਆਹੋ, ਕੈਮਰੇ ਵਾਲਾ ਬੜਾ ਖੁਸ਼ ਹੁੰਦੇ ਵੀ ਹੁੰਦੇ ਵੀ।
ਬੜਾ।
ਅਨਲ ਸਭ ਤੋਂ ਪਹਿਲਾਂ ਪਹੁੰਚ ਗਈ ਆ ਓਏ। ਆਹੋ, ਓਏ ਯਾਰ, ਓਏ ਯਾਰ, ਓਏ ਯਾਰ, ਵਤਨ ਦੀ ਕਲਾਸ। ਝੂਠ ਮਾਰਦਾ ਇਹਨੂੰ ਮੈਂ ਕਹਿ ਲੈ ਜਾ ਮੋਟਰਸਾਈਕਲ।
ਬੁਲਟ ਹੀ ਉਹਦਾ ਕਾਗਜ਼ ਪੱਤਰ ਨਹੀਂ ਹੈਗਾ, ਘੇਰ ਲੈਂਦੇ ਤੇ ਮੈਂ ਬੌਂਡ ਕਰਾਉਣਾ।
ਸਤਿ ਸ੍ਰੀ ਅਕਾਲ, ਵਧਾਈਆਂ ਹੁਣ ਬਹੁਤ ਸਾਰੀਆਂ। ਲੈ ਆ ਵੀ ਆ ਗਿਆ ਇਧਰ ਵੇ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿੱਦਾਂ?
ਵਧੀਆ, ਗੱਡੀ ਪੈਂਚਰ ਹੋ ਗਈ ਯਾਰ।
ਕੋਈ ਹਾਲ ਨਹੀਂ ਭਾਈ। ਸਤਿ ਸ਼੍ਰੀ ਅਕਾਲ ਜੀ। ਤੇਰੇ ਮਗਰ ਮਗਰ ਤੂੰ ਤਾਂ ਹਲੇ ਕਾਬੂ ਨਹੀਂ ਆਉਂਦਾ।
ਅਸੀਂ ਤਾਂ ਮਗਰ ਮਗਰ ਆਉਣ ਡੇ ਆ ਤੁਹਾਡੇ।
ਭਾਈ ਸਤਿ ਸ਼੍ਰੀ ਅਕਾਲ, ਮੁਬਾਰਕਾਂ ਬਹੁਤ ਸਾਰੀਆਂ।
ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ। ਕਿਆ ਤੋਂ ਕਾਬੂ ਨਹੀਂ ਆਉਂਦਾ?
ਇਹ ਗੱਡੀ ਬੜੀ ਭਜਾਉਂਦਾ ਤੇ।
ਅਸੀਂ ਮਗਰ ਮਗਰ।
ਅਸੀਂ ਇਹਦੇ ਮਗਰ ਮਗਰ, ਇਹ ਅੱਗੇ ਅੱਗੇ, ਇਹ ਕਿੱਥੇ ਫੜਿਆ ਜਾਵੇ ਸਾਡੇ ਕੋਲ।
ਮੈਂ ਨੀ ਫੜਿਆ ਜਾਂਦਾ ਹੁੰਦਾ।
ਹਾਂ ਹਾਂ ਗੁਰਨਵਾਜ ਇੱਥੇ ਆਣ ਕੇ ਤਿਆਰ ਹੋਣ ਡਿਆ ਭੂਈ ਕੋ।
ਤਿਆਰ ਹੋਇਆ ਇਹ ਰਮਾਲੀ ਬਿੰਦਰ ਨੇ ਬੱਧੀ ਬਹੁਤੀ ਕੱਸ ਲਈ।
ਅੱਛਾ, ਜ਼ਿਆਦਾ ਕੱਸੀ ਗਈ ਉਹ ਗੁਰਨਵਾਜ, ਜ਼ਿਆਦਾ ਟਾਈਟ ਹੋ ਗਈ ਰਮਾਲੀ।
ਮੈਂ ਨਹੀਂ ਇੰਨੀ ਕੱਸਦਾ, ਮੈਂ ਅੱਗੇ ਬੱਧੀ ਸਗੋਂ।
ਉਦੋਂ ਵੀ ਇੱਥੇ ਆਣ ਕੇ ਤਿਆਰ ਹੋਇਆ ਸੀ ਇਹ।
ਆਂਦਾ ਇਹ ਅੱਖਾਂ ਨਹੀਂ ਖੁੱਲਣ ਡਈਆਂ ਇਹਦੀਆਂ।
ਇਹ ਸਾਡੇ ਦੋ ਬੰਦੇ ਡੇ ਡੈਕੋਰੇਸ਼ਨ ਕਰਨ ਤੇ ਪਰ ਸੂਤਰ ਨਹੀਂ ਆਉਣ ਡਈ
ਸੱਦੇ ਮੱਲੂ ਨੰਗਲੋ ਚੇਚੇ ਚੇਚੇ ਮੱਲੂ ਨੰਗਲੋ ਸੱਦੇ ਉਹਨਾਂ।
ਹੈ। ਉਦੋਂ ਪਾਠ ਰਖਾਉਣ ਵਾਸਤੇ ਸੱਦਿਆ ਇਹਨਾਂ ਨੂੰ, ਅੱਜ ਬਰਥਡੇ ਵਾਸਤੇ ਸੱਦਿਆ। ਤੇ ਉਧਰੋਂ ਨਿਆਣਿਆਂ ਨੇ ਸਾਨੂੰ ਉਹ ਕਮਲ ਪਾਇਆ, ਆ ਏ ਫੜ ਲਓ, ਆ ਐਚ ਫੜ ਲਓ, ਆ ਬੀ ਜੇ। ਕੋ ਸਾਹਿਬ, ਤੁਸੀਂ ਕੀ ਵਿਚਾਰ ਦੇਣਾ ਚਾਹੋਗੇ ਆਪਣੀ ਪੀਪੀ?
ਖੂਹੀ ਅੱਗੋਂ।
ਹਾਂਜੀ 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 ਹਾਂਜੀ। ਤੇਰੇ ਪਾਸ ਕੀ ਆ? ਆਰ ਕਿੱਥੇ, ਕਿੱਧਰ ਨੂੰ ਲਾਏਗਾ ਹੁਣ?
ਆ ਤੂੰ ਤੁਹਾਡਾ
ਹੋ ਚੱਲਿਆ ਜਾ ਉਹਦਾ ਫਿਰ। ਹੋ ਚੱਲਿਆ, ਹੋ ਚੱਲਿਆ, ਹੋ ਚੱਲਿਆ, ਹੋ ਚੱਲਿਆ, ਹੋ ਚੱਲਿਆ। ਸ਼ਾਬਾਸ਼। ਮੈਂ ਹੈਪੀ ਹੈਪੀ ਹੋਣ ਲੱਗਾ ਈ ਗੁਰਨਵਾਜ, ਹੈਪੀ ਹੈਪੀ ਹੋਣ ਲੱਗਾ ਈ।
Thank you ਦੀਦੀ। ਹਾਂਜੀ, thank you.
ਉਹ ਗੁਰਨਵਾਜ ਨੂੰ ਦੇ ਦੇ ਗਿਫਟ, ਕਹਿ thank Gurnawaz, ਕਹਿੰਦੇ thank you.
ਹਾਏ।
ਓ ਇਹ ਸ਼ੱਗੂ ਦੀਦੀ ਦਾ ਆ। ਹਾਂ, ਕੀ ਹੋ ਗਿਆ ਭਾਜੀ, ਕੀ ਹੋ ਗਿਆ?
ਪਹਿਲਾਂ ਬੰਦੇ ਇਕੱਠੇ ਕਰ ਲਓ, ਉਹਨੇ ਚਲੋ ਕੋਈ ਬੰਦਾ ਕੇਕ ਤੇ ਬਹਿ ਜਾਣਾ।
ਸਰਗੁਣ, happy birthday. ਸਾਰੇ ਬੱਚਿਆਂ ਵੱਲੋਂ ਹੈਪੀ ਬਰਥਡੇ।
ਮੈਂ ਗੁਰਬੰਨ ਦਾ ਹੱਥ ਮਾਰਦੇ
Happy birthday to you. Happy birthday to you. Happy birthday, dear Sargun. Happy birthday to you.
ਤੂੰ ਮਗਰੇ ਤੁਰ ਪਈ।
ਆ
ਮੈਮਰੀ ਫੁੱਲ।
ਆਣਾ ਚੱਲ, ਅੱਗੇ ਹੋ ਗਏ।
ਉਹ ਖਲਾ ਖਲਾ।
ਹਾਂ, ਖਲੋਇਆ ਖਲੋਇਆ, ਮੈਂ ਵੀ ਬਣਾਉਣੀ ਅਜੇ ਵੀਡੀਓ।
ਚੱਲ।
ਲੜੋ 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 ਲੜੋ।
ਸਰਗੁਣ ਨੇ ਖੋਲ ਕੇ ਵੇਖਣ ਲੱਗ ਪਈ। ਠੀਕ ਹੈ, ਠੀਕ ਹੈ, ਵਧੀਆ ਵਧੀਆ, ਖਿੱਚ ਕੇ ਰੱਖ।
ਨਹੀਂ ਨਹੀਂ, ਇਹ ਵੀਡੀਓ ਬਣਦੀ ਆ।
ਕੀ ਕੀਤਾ?
ਗੁਰਨਵਾਜ ਓਏ। ਗੁਰਤਾਜ ਇੱਧਰ।
ਤੂੰ ਨਹੀਂ ਗਿਆ ਗਾ ਓਏ, ਦੱਸਦਾ ਨਹੀਂ, ਤੂੰ ਨਹੀਂ ਜਾਂਦਾ ਗਾ ਹੈ।
ਸੱਦਿਆ ਨਹੀਂ ਸੱਦਿਆ ਨਹੀਂ ਹੈ। ਹੁਣ ਠੀਕ ਆ। ਉਧਰ ਵੇਖ ਗੁਰਤਾਜ,
ਵਦਨ ਦੀ ਫੈਮਿਲੀ ਆ ਗਈ।
ਉਧਰ ਵੇਖ।
ਮੰਮਾ ਚੁੱਕੋ ਆ, ਮੈਂ ਚੁੱਕਾਂ, ਚਲਾ ਮੈਂ ਚੁੱਕਾਂ, ਚਲਾ। ਹਾਂ, ਬਹੁਤ ਸਵਾਦ ਕੇਕ।
ਚੱਲ ਇੱਧਰ ਵੇਖੋ।
ਹਾਂ ਕਰੋ। ਚਲੋ ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਚਲੋ ਚੱਲੀਏ।
ਪਾਪਾ ਕਿ ਮੈਂ ਫੋਟੋ ਖਿਚਾਉਣ ਦੀ ਗੁਰਨਾਲ ਗੁਰਬਣ ਅੱਗੇ ਆ ਕੇ।
ਆਓ ਗੱਡੀ ਅੱਗੇ। ਵਿਪੂ ਪੁੱਤ, ਬਾਏ ਬਾਏ। ਮੈਨੂੰ ਆਇਆ ਸੀ, ਤੂੰ ਬਿਜੀ ਹਾਂ ਉਦੋਂ। ਆਓ ਵੇ ਜਾਂਦਾ।